ਕੀ ਤੁਸੀਂ ਜਾਣਦੇ ਹੋ ਅਮੀਰ ਲੋਕੀ ਅਮੀਰ ਕਿਉਂ ਹਨ ਤੇ ਗਰੀਬ ਲੋਕੀ ਹੋਰ ਗਰੀਬ ਕਿਉਂ ਹਨ? ਜੇਕਰ ਤੁਸੀਂ ਵੀ ਇਹਨਾਂ ਗੱਲਾਂ ਤੋਂ ਪਰਦਾ ਚੁੱਕਣਾ ਚਾਹੁੰਦੇ ਹੋ ਤਾਂ ਤੁਸੀਂ ਠੀਕ ਵੀਡੀਓ ਤੇ ਆਏ ਹੋ। ਹੁਣ ਮੈਂ ਤੁਹਾਨੂੰ ਦੱਸਦਾ ਕਿ ਅਮੀਰ ਲੋਕੀ ਅਮੀਰ ਕਿਉਂ ਹਨ ਤੇ ਗਰੀਬ ਲੋਕੀ ਗਰੀਬ ਕਿਉਂ ਹਨ। ਅਮੀਰ ਲੋਕ ਅਮੀਰ ਇਸ ਲਈ ਨਹੀਂ ਆ ਕਿ ਉਹਨਾਂ ਕੋਲ ਬਹੁਤ ਸਾਰਾ ਪੈਸਾ ਹੈ, ਬਲਕਿ ਇਸ ਲਈ ਆ ਕਿ ਉਹਨਾਂ ਦਾ ਸੋਚਣ ਦਾ ਤੇ ਪੈਸੇ ਨੂੰ ਖਰਚਣ ਦਾ ਤਰੀਕਾ ਵੱਖਰਾ ਹੈ। ਹੁਣ ਤੁਸੀਂ ਕਹਿਣਾ ਇਹ ਤਰੀਕਾ ਕਿਸ ਤਰ੍ਹਾਂ ਵੱਖਰਾ ਹੋ ਸਕਦਾ ਵਾ? ਤੁਸੀਂ ਸੋਚੋ, ਜਦੋਂ ਕਿਸੇ ਗਰੀਬ ਕੋਲ ਪੈਸੇ ਆਉਂਦੇ ਨਾ, ਉਹਦੀ ਮਾਨਸਿਕਤਾ ਹੰਡਰਡ ਪਰਸੈਂਟ ਸੌ ਪਰਸੈਂਟ ਇਹ ਹੁੰਦੀ ਆ ਕਿ ਮੈਂ ਇਸ ਪੈਸੇ ਨੂੰ ਖਰਚਦਾ, ਨਾ ਕਿ ਇਸ ਪੈਸੇ ਨੂੰ ਜੋੜ ਕੇ ਤੇ ਇਹਦੇ ਨਾਲ ਕੋਈ ਕਾਰੋਬਾਰ ਚਲਾ ਕੇ ਉਸ ਪੈਸੇ ਤੋਂ ਪੈਸਾ ਕਮਾਵਾਂ। ਇਹ ਸੋਚ ਕਦੀ ਨਹੀਂ ਹੁੰਦੀ। ਇੱਕ ਬਿਜ਼ਨਸਮੈਨ ਦੀ ਸੋਚ ਹੁੰਦੀ ਆਪਣੇ ਕਾਰੋਬਾਰ ਨੂੰ ਵੱਡਾ ਕਰਨ ਦੀ, ਨਾ ਕਿ ਆਪਣੇ ਘਰ ਨੂੰ, ਕੋਠੀ ਨੂੰ ਜਾਂ ਗੱਡੀ ਨੂੰ ਵੱਡਾ ਕਰਨ ਦੀ। ਇਸ ਕਰਕੇ ਦਿਮਾਗ ਨੂੰ ਬਿਜ਼ਨਸਮੈਨ ਦੀ ਤਰ੍ਹਾਂ ਬਣਾਓ। ਦੂਜਾ ਕਾਰਨ ਕੀ ਆ? ਸੁਬਹਾ ਉੱਠਦਿਆਂ ਸਾਰ ਹੀ ਨਾ ਜਿਹੜੇ ਗਰੀਬ ਲੋਕੀ ਨਾ, ਗਰੀਬ ਉਹ ਨਹੀਂ ਜਿਨ੍ਹਾਂ ਕੋਲ ਪੈਸਾ ਨਹੀਂ ਹੈਗਾ, ਗਰੀਬ ਉਹ ਜਿਨ੍ਹਾਂ ਦਾ ਦਿਮਾਗੀ ਤੌਰ ਤੇ ਗਰੀਬ ਆ। ਦੂਜਾ ਕਾਰਨ ਇਹ ਆ ਕਿ ਸੁਬਹਾ ਉੱਠਦਿਆਂ ਸਾਰ ਹੀ ਉਹਨਾਂ ਨੇ ਫੋਨ ਫੜਨਾ ਵਾ, ਮੋਬਾਈਲ। ਨਾ ਉਹਨਾਂ ਕੋਲ ਲਿਸਟ ਹੈਗੀ ਆ ਕਿ ਅੱਜ ਅਸੀਂ ਪੂਰਾ ਦਿਨ ਕੀ ਕਰਨਾ, ਕੀ ਨਹੀਂ ਕਰਨਾ, ਕਿਹਨੂੰ ਅਸੀਂ ਮਿਲਣਾ, ਕਿਹਨੂੰ ਨਹੀਂ ਮਿਲਣਾ, ਕਿਹੜਾ ਸਾਡੇ ਵਾਸਤੇ ਜ਼ਰੂਰੀ ਕੰਮ ਹੈ, ਕਿਹੜਾ ਨਹੀਂ ਜ਼ਰੂਰੀ ਕੰਮ। ਉਹਨਾਂ ਸੁਬਹਾ ਉੱਠਦਿਆਂ ਸਾਰ ਹੀ ਆਪਣਾ ਵਟਸਐਪ ਵੇਖਣਾ ਵਾ, ਫੇਸਬੁੱਕ ਵੇਖਣਾ ਵਾ, ਇੰਸਟਾਗ੍ਰਾਮ ਵੇਖਣਾ ਵਾ, ਉਹਨਾਂ ਨੇ ਊਟ ਪਟਾਂਗ ਮੈਸੇਜ ਵੇਖਣੇ ਆ, ਮੈਸੇਜ ਹੀ ਸੈਂਡ ਕਰਨੇ ਤੇ ਮੈਸੇਜ ਲੈਣੇ ਆ। ਇਹ ਉਹਨਾਂ ਦਾ ਜਿਹੜੀ ਗਰੀਬ ਮਾਨਸਿਕਤਾ ਵਾਲਿਆਂ ਦਾ ਕੰਮ ਆ। ਤੇ ਅਮੀਰ ਮਾਨਸਿਕਤਾ ਵਾਲੇ ਕੀ ਕਰਦੇ? ਅਮੀਰ ਲੋਕੀ ਤੜਕੇ ਉੱਠਦਿਆਂ ਸਾਰ ਪਹਿਲਾਂ ਆਪਣੇ ਦਿਨ ਦੀ ਪਲੈਨਿੰਗ ਕਰਦੇ ਆ ਕਿ ਅੱਜ ਆਪਾਂ ਕੀ ਕੀ ਕੰਮ ਕਰਨੇ ਆ, ਕਿਹੜੇ ਸਾਡੇ ਵਾਸਤੇ ਜ਼ਰੂਰੀ ਆ। ਨਾ ਕਿ ਉਹ ਤੜਕੇ ਉੱਠਦਿਆਂ ਸਾਰ ਹੀ ਤੜਕੇ ਉੱਠਦਿਆਂ ਸਾਰ ਹੀ ਉਹ ਚੁਗਲੀਆਂ ਬਖੀਲੀਆਂ ਨਹੀਂ ਕਰਦੇ, ਕਿਸੇ ਦੀਆਂ ਇੱਧਰ ਉੱਧਰ ਦੀਆਂ ਗੱਲਾਂ ਨਹੀਂ ਕਰਦੇ, ਉਹ ਅੱਗੇ ਵਧਣ ਵਾਲੀਆਂ ਗੱਲਾਂ ਕਰਦੇ ਆ। ਹੁਣ ਸੁਣੋ ਅੱਗੇ, ਉਹ ਜਿਹੜੇ ਨਾ ਅਮੀਰ ਲੋਕੀ, ਅਮੀਰ ਲੋਕੀ ਅਮੀਰ ਤਾਂ ਆ, ਉਹ ਸੁਬਹਾ ਉੱਠਦਿਆਂ ਸਾਰ ਆਪਣੇ ਦਿਨ ਦੀ ਸ਼ੁਰੂਆਤ ਸ਼ਿਕਾਇਤਾਂ ਨਾਲ ਨਹੀਂ ਕਰਦੇ। ਸੁਣੋ ਦੁਬਾਰਾ, ਉਹ ਆਪਣੇ ਦਿਨ ਦੀ ਸ਼ੁਰੂਆਤ ਸ਼ਿਕਾਇਤਾਂ ਨਾਲ ਨਹੀਂ ਕਰਦੇ। ਤਾਂ ਅਸੀਂ ਕੀ ਕਰਦੇ ਹਾਂ? ਅਸੀਂ ਸੁਬਹਾ ਉੱਠਦਿਆਂ ਸਾਰ ਸ਼ਿਕਾਇਤ ਲਾਉਣੇ ਆ, ਉਹ ਯਾਰ ਮੇਰਾ ਭਰਾ ਵੱਡਾ ਤਾਂ ਕਰਕੇ ਅੱਗੇ ਲੰਘ ਗਿਆ ਈ, ਉਹਨੂੰ ਮੇਰੇ ਮਾਂ ਪਿਓ ਨੇ ਪੈਸੇ ਦੇ ਤੇ ਉਹਦੀ ਜ਼ਿਆਦਾ ਮਦਦ ਕਰਤੀ, ਉਹਨੂੰ ਚੰਗੇ ਸਕੂਲੇ ਪਾ ਤਾ, ਤਾਂ ਕਰਕੇ ਹੋ ਗਿਆ। ਤੇ ਜਾਂ ਆਪਣੇ ਸਰੀਰ 'ਚ ਨੁਕਸ ਕੱਢੀ ਜਾਣੇ ਆ ਤੇ ਜਾਂ ਆਪਣੇ ਘਰਦਿਆਂ 'ਚ ਨੁਕਸ ਕੱਢੀ ਜਾਣੇ। ਉਹ ਭਰਾ ਸ਼ਿਕਾਇਤਾਂ ਨਹੀਂ ਜੇ ਕਰਦੇ। ਉਹ ਜੇ ਕੋਈ ਗਲਤੀ ਕੀਤੀ ਆ, ਉਹ ਕਹਿੰਦੇ ਆ ਮੈਂ ਕੀਤੀ ਆ।
ਉਹ ਆਪਣੀਆਂ ਗਲਤੀਆਂ ਦੇ ਸਾਹਮਣੇ ਹਿੱਕ ਤਾਣ ਕੇ ਖਲੋਂਦੇ ਆ, ਉਹ ਆਪਣੀਆਂ ਗਲਤੀਆਂ ਨੂੰ ਮੰਨਦੇ ਆ ਤੇ ਆਪਣੀਆਂ ਗਲਤੀਆਂ ਨੂੰ ਮੰਨ ਕੇ ਉਹਨਾਂ ਤੋਂ ਸਿੱਖ ਕੇ ਅੱਗੇ ਵਧਦੇ ਆ, ਨਾ ਕਿ ਆਪਣੀਆਂ ਗਲਤੀਆਂ ਦਾ ਦੋਸ਼ ਕਿਸੇ ਦੇ ਉੱਤੇ ਸੁੱਟਦੇ ਆ। ਉਹਨਾਂ ਉਹ ਨਾ ਥੋੜ੍ਹਾ ਪੜ੍ਹਦੇ ਆ, ਡੇਲੀ ਪੜ੍ਹਾਈ ਕਰਦੇ, ਕੋਈ ਨਾ ਕੋਈ ਬੁੱਕ ਜ਼ਰੂਰ ਪੜ੍ਹਦੇ ਆ, ਕੋਈ ਨਾ ਕੋਈ ਬੁੱਕ ਜ਼ਰੂਰ ਪੜ੍ਹਦੇ। ਦੁਬਾਰਾ ਸੁਣੋ, ਜਿਹੜੀ ਉਹਨਾਂ ਨੇ ਬੁੱਕ ਉਹ ਪੜ੍ਹਨੀ ਆ ਤੇ ਉਹੀ ਉਹਨਾਂ ਨੇ ਵੀਡੀਓ ਵੇਖਣੀ, ਉਹੀ ਉਹਨਾਂ ਨੇ ਗੱਲਾਂ ਕਰਨੀਆਂ ਏ ਜਿਹੜੀਆਂ ਉਹਨਾਂ ਦੇ ਕੰਮ ਨਾਲ ਜ਼ਰੂਰੀ ਆ। ਉਹਨਾਂ ਇਹ ਨਹੀਂ ਪੁੱਛਣਾ, ਉਹਨਾਂ ਇਹ ਨਹੀਂ ਪੁੱਛਣਾ ਉਹ ਗੁਰੂਆ ਆਪਣਾ ਗੁਆਂਢੀ ਦੇ ਅੱਗੇ ਲੰਘ ਗਿਆ ਏ, ਉਹਦਾ ਗੱਡੀ ਲੈ ਆ, ਆਪਣੇ ਤੋਂ ਮੋਟਰਸਾਈਕਲ ਨਹੀਂ ਲੈ ਜਾਂਦਾ। ਭਰਾ ਮੇਰੇ, ਉਹਨਾਂ ਦੀ ਸੋਚ ਨਹੀਂ ਜੇ ਨੀਵੀਂ, ਉਹ ਹਮੇਸ਼ਾ ਅੱਗੇ ਵਧਣ ਦੀਆਂ ਗੱਲਾਂ ਕਰਦੇ ਜੇ, ਕਿਉਂਕਿ ਅਮੀਰੀ ਸਿਰਫ ਬੈਂਕ ਬੈਲੈਂਸ ਨਾਲ ਨਹੀਂ ਹੁੰਦੀ। ਲਾਸਟ ਗੱਲ ਆ, ਅਮੀਰੀ ਸਿਰਫ ਬੈਂਕ ਬੈਲੈਂਸ ਨਾਲ ਨਹੀਂ ਹੁੰਦੀ, ਇਹ ਇੱਕ ਮਾਈਂਡ ਸੈੱਟ ਆ, ਇਹ ਤੁਹਾਡੇ ਦਿਮਾਗ ਦੀ ਸ਼ਕਤੀ ਆ। ਅਮੀਰੀ ਬੈਂਕ ਬੈਲੈਂਸ ਨਾਲ ਨਹੀਂ ਜੇ ਹੁੰਦੀ, ਇਹਨੂੰ ਡੇਲੀ ਹਰ ਰੋਜ਼ ਪਾਣੀ ਪਾਉਣਾ ਪੈਂਦਾ, ਫੇਰ ਜਾ ਕੇ ਅਮੀਰੀ ਦਾ ਰੁੱਖ ਵੱਡਾ ਹੁੰਦਾ ਏ, ਫੇਰ ਜਾ ਕੇ ਉਹਨੂੰ ਫਲ ਲੱਗਦੇ ਆ, ਫੇਰ ਉਹਦੀ ਛਾਂ ਮਾਨੀ ਦੀ ਆ, ਫੇਰ ਜਾ ਕੇ ਬੁਢਾਪਾ ਸੌਖਾ ਨਿਕਲਦਾ ਏ। ਠੀਕ ਹੈ ਨਾ? ਜੇ ਗੱਲਾਂ ਸੱਚੀਆਂ ਏ ਤੇ ਤੁਹਾਡੇ ਦਿਲ ਨੂੰ ਛੂਹ ਗਈਆਂ ਏ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਦਿਓ ਜੀ।